ਹਾਂਜੀ, ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਦੋਸਤੋ ਪਹੁੰਚੇ ਹਾਂ ਪਿੰਡ ਧਲੇਵਾਂ। ਇੱਥੇ ਆਉਣ ਦਾ ਕਾਰਨ ਕਿ ਜੋ ਆਪਾਂ ਵੀ ਸੇਵਾ ਕਰ ਰਹੇ ਹਾਂ, ਪੌਦੇ ਲਾਉਣ ਦੀ ਸੇਵਾ, ਪਰ ਇਸ ਪਿੰਡ ਦੇ ਵਾਸੀਆਂ ਨੇ ਤੇ ਕਮਾਲ ਹੀ ਕਰਤੀ। ਤਕਰੀਬਨ 18-20 ਕਿੱਲੇ ਜ਼ਮੀਨ ਦੇ ਵਿੱਚ ਪੌਦੇ ਹੀ ਪੌਦੇ ਲਾਤੇ, ਇੱਕ ਜੰਗਲ ਬਣਾ ਦਿੱਤਾ। ਇਹ ਪੂਰੇ ਮਾਨਸਾ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਹੋਣੀ ਚਾਹੀਦੀ ਆ। ਪੂਰੇ ਪੰਜਾਬ ਦੇ ਵਿੱਚ ਇਹ ਪਿੰਡ ਦਾ ਨਾਮ ਉੱਪਰ ਆਵੇਗਾ, ਕਿਉਂਕਿ ਇੰਨੀ ਵੱਡੀ ਪੱਧਰ 'ਤੇ ਪੰਜਾਬ ਦੇ ਵਿੱਚ ਕਿਤੇ ਵੀ ਪੌਦੇ ਨਹੀਂ ਲੱਗੇ ਹੋਣੇ। ਇਸ ਪਿੰਡ ਦੇ ਵਾਸੀਆਂ ਨੂੰ ਸਲੂਟ ਆ, ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਅਤੇ ਰਾਊਂਡ ਗਰਾਸ ਜਿਹੜੀ ਫਾਊਂਡੇਸ਼ਨ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਅਤੇ ਨਾਲ ਹੀ ਮਨਰੇਗਾ ਸਕੀਮ ਦੇ ਵਿੱਚ ਪੌਦੇ ਲਏ। ਖੀਵਾ ਖੁਰਦ ਦੇ ਪਿੰਡ ਦਾ ਵੀ ਵਿੱਚ ਸਹਿਯੋਗ ਪਿਆ ਜੀ। ਉੱਥੇ ਦੀ ਜੋ ਸਰਕਾਰੀ ਨਰਸਰੀ ਹੈ, ਉਸ ਦੇ ਵਿੱਚੋਂ ਵੀ ਪੌਦੇ ਆਏ। ਹੁਣ ਜਿਹੜੀ ਆਪਾਂ ਗੱਲ ਕਰਦੇ ਦੋਸਤੋ, ਤੁਹਾਨੂੰ ਇੱਧਰਲਾ ਵਿਊ ਦਿਖਾ ਰਹੇ ਹਾਂ। ਇਹ ਸਾਡੇ ਆਪਣੇ ਅਜੀਜ਼ ਰਿਸ਼ਤੇਦਾਰ ਵੀ ਹੈ ਡਾਕਟਰ ਦਰਸ਼ਨ ਸਿੰਘ, ਜੋ ਬੜਾ ਸ਼ੌਂਕ ਰੱਖਦੇ ਆ। ਆਪਣੇ ਪਿੰਡ ਦੇ ਵਿੱਚ ਵੀ ਇਹਨਾਂ ਨੇ ਕਾਫੀ ਪੌਦੇ ਲਾਏ। ਇਹ ਦੱਸ ਰਹੇ ਸੀਗੇ ਕਿ ਅਸੀਂ ਆਪਣੇ ਆਲੇ ਦੁਆਲੇ ਜਿੱਥੇ ਵੀ ਸਾਂਝੀਆਂ ਥਾਵਾਂ, ਅਸੀਂ ਉੱਥੇ ਟਾਰਗੇਟ ਰੱਖਿਆ ਹੋਇਆ ਵੀ ਇੱਕ ਸਾਲ ਦੇ ਵਿੱਚ 200 ਪੌਦਾ ਲਾਉਣਾ। ਬਹੁਤ ਇਹੋ ਜਿਹੇ ਇਨਸਾਨ ਮਿਲਦੇ ਆ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਆ। ਇਹ ਦੋਸਤੋ ਇੱਕ ਸਾਈਡ ਇਹ ਆ ਜਾਂਦੀ ਆ, ਸੈਂਟਰ ਦੇ ਵਿੱਚ ਜੋ ਜਗ੍ਹਾ ਬਣੀ ਹੋਈ ਆ, ਜਿਸ ਨੂੰ ਇੱਥੋਂ ਦੇ ਲੋਕੀ ਥੇ ਕਹਿੰਦੇ ਆ। ਇਹ ਹੜੱਪਾ ਸੱਭਿਅਤਾ ਨਾਲ ਸੰਬੰਧਿਤ ਇਹ ਜੋ ਥਾਂ ਹੈ, ਤਕਰੀਬਨ 20-25 ਕਿੱਲੇ ਜ਼ਮੀਨ ਹੈ ਇੱਥੇ।
ਗੋਲ ਬੇਰਾਂ ਵਾਲੀਆਂ ਬੇਰੀਆਂ ਵੀ ਬਹੁਤ ਨੇ ਇੱਥੇ। ਅੱਜ ਕੱਲ੍ਹ ਗੋਲ ਬੇਰ ਬਹੁਤ ਘੱਟ ਮਿਲਦੇ ਨੇ। ਆ ਤੂਤ।
ਇੱਥੇ ਜਦੋਂ ਅਸੀਂ ਇਹ ਸਾਰਾ ਵੇਖਿਆ, ਇੱਕ ਸਾਈਡ ਸੁਹਾਂਜਣਾ, ਜਿਸ ਨੂੰ ਡਾਕਟਰ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਇਸ ਪੌਦੇ ਨੂੰ, ਇਸ ਨੂੰ ਵੀ ਸਪੈਸ਼ਲ ਇੱਕ ਸਾਈਡ ਲਾਇਆ ਹੋਇਆ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ, ਛੋਟੀ ਗਿਣਤੀ ਦੇ ਵਿੱਚ ਨਹੀਂ ਹੈ। ਦੇਸੀ ਕਿੱਕਰਾਂ ਤੁਸੀਂ ਵੇਖੋ, ਦੇਸੀ ਕਿੱਕਰਾਂ ਜਿਹੜੀਆਂ ਖਤਮ ਹੁੰਦੇ ਜਾ ਰਹੇ ਨੇ, ਉਹ ਪੌਦੇ ਇੱਥੇ ਲਾਏ ਗਏ ਆ। ਰਾਊਂਡ ਗਰਾਸ ਜਿਹੜੀ ਆਰਗੇਨਾਈਜੇਸ਼ਨ ਆ, ਉਹਨਾਂ ਦਾ ਤਾਂ ਜਿੰਨਾ ਧੰਨਵਾਦ ਕਰ ਦਈਏ, ਓਨਾ ਥੋੜ੍ਹਾ ਹੀ ਥੋੜ੍ਹਾ। ਆਪਾਂ ਜਿੰਨਾ ਕਰ ਸਕਦੇ ਹਾਂ ਆਪਣੇ ਪਿੰਡਾਂ ਦੇ ਵਿੱਚ, ਜਿੱਥੇ ਵੀ ਸਾਂਝੀਆਂ ਥਾਵਾਂ ਨੇ, ਸਾਨੂੰ ਆਹ ਪੌਦੇ ਲਾਉਣੇ ਚਾਹੀਦੇ। ਇਹ ਵੀ ਸਾਡੀ ਵਿਰਾਸਤ ਹੈ, ਸਾਡੇ ਵਿਰਾਸਤੀ ਪੌਦੇ ਸਾਨੂੰ ਲਾਉਣੇ ਚਾਹੀਦੇ ਆ। ਫਰਮਾਹ ਵੇਖੋ, ਫਰਮਾਹ ਹੁਣ ਪੰਜਾਬ ਦੇ ਵਿੱਚੋਂ ਇਹ ਖਤਮ ਹੁੰਦਾ ਜਾਂਦਾ। ਆਪਾਂ ਬਚਪਨ ਦੇ ਵਿੱਚ ਕਿੰਨੇ ਫਰਮਾਹ ਦੇਖਦੇ ਹੁੰਦੇ ਸੀਗੇ। ਇਸ ਨੂੰ ਫਰਮਾਹ ਕਹਿੰਦੇ ਆ ਜੀ, ਜਿਸ ਦੀ ਲੱਕੜ ਬਹੁਤ ਘੱਟ ਖਰਾਬ ਹੁੰਦੀ ਆ। ਪੁਰਾਣੇ ਸਮਿਆਂ ਦੇ ਵਿੱਚ ਇਹਨਾਂ ਦੀ ਇਹੋ ਜਿਹੀਆਂ ਚੀਜ਼ਾਂ ਸਾਡੇ ਘਰਾਂ ਦੇ ਵਿੱਚ ਜੋ ਵਰਤਣ ਯੋਗ ਹੁੰਦੇ ਸੀਗੇ, ਉਹ ਬਣਾਏ ਜਾਂਦੇ ਸੀ। ਆ ਜਾਓ ਹੁਣ ਆਪਾਂ ਅੱਗੇ ਤੁਹਾਨੂੰ ਹੋਰ ਬਹੁਤ ਸਾਰੇ ਇੱਦਾਂ ਦੇ ਬੂਟੇ ਦਿਖਾਵਾਂਗੇ, ਜਿਹੜੇ ਅਸੀਂ ਹੁਣ ਪੰਜਾਬ ਦੇ ਵਿੱਚ ਅਲੋਪ ਹੋਏ ਦੇਖਦੇ ਹਾਂ। ਇਹ ਚੀਜ਼ ਆਪਾਂ ਨੋਟ ਕਰ ਲਓ, ਆਪਾਂ ਨੂੰ ਵੀ ਕਰਨਾ ਬਣਦਾ। ਜੇਕਰ ਇਹ ਇੰਨਾ ਕਰ ਸਕਦੇ ਆ, ਤਾਂ ਆਪਾਂ ਪਿੰਡ ਪਿੰਡ ਪੱਧਰ 'ਤੇ ਥੋੜ੍ਹਾ ਤਾਂ ਕਰ ਹੀ ਸਕਦੇ ਹਾਂ। ਕਿੰਨਾ ਸੋਹਣਾ ਮਾਹੌਲ ਹੈ ਆਲਾ ਦੁਆਲਾ, ਤੁਸੀਂ ਜਦੋਂ ਆਪਣੇ ਵੇਖਦੇ ਹੋ ਹਰਾ ਭਰਿਆ। ਸਭ ਤੋਂ ਵੱਧ ਸਾਨੂੰ ਅੱਜ ਆਕਸੀਜਨ ਦੀ ਲੋੜ ਆ। ਇੱਕ ਚੀਜ਼ ਤੁਹਾਡੇ ਧਿਆਨ 'ਚ ਲਿਆ ਦੇਈਏ ਦੋਸਤੋ, ਅੱਜ ਜੇਕਰ ਨਾ ਤੁਹਾਡੇ ਆਲੇ ਦੁਆਲੇ ਕੋਈ ਵੀ ਮੌਤ ਹੁੰਦੀ ਆ, ਮੇਰਾ ਆਪਣਾ ਪਰਸਨਲ ਇਹ ਤਜਰਬਾ ਕਿ ਜੇਕਰ ਆਲੇ ਦੁਆਲੇ ਮੌਤ ਹੁੰਦੀ ਹੈ ਨਾ, ਤਾਂ ਉਸ ਦਾ ਵੱਡਾ ਕਾਰਨ ਇਹ ਆ ਕਿ ਸਾਡਾ ਦਮ ਘੁੱਟਦਾ ਆਕਸੀਜਨ ਦੀ ਕਮੀ ਦੇ ਨਾਲ। ਇੱਕ ਜਿਹੜੀ ਸਭ ਤੋਂ ਵਧੀਆ ਚੀਜ਼ ਇੱਥੇ ਹੋਰ ਲੱਗਦੀ ਆ ਕਿ ਪੰਛੀ, ਇੰਨੇ ਪ੍ਰਕਾਰ ਦੇ ਇੱਥੇ ਪੰਛੀ ਆ ਕੇ ਹੁਣ ਪ੍ਰਵਾਸ ਕਰ ਰਹੇ ਆ ਜੀ। ਆਪਾਂ ਕਹਿ ਤਾਂ ਦਿੰਦੇ ਹਾਂ ਸਾਰੇ ਕਿ ਸਾਡੇ ਇੱਥੇ ਪੰਜਾਬ ਦੇ ਵਿੱਚ ਸਾਰੇ ਪੰਛੀ ਅਲੋਪ ਹੁੰਦੇ ਜਾ ਰਹੇ ਆ, ਪਰ ਆਪਾਂ ਕਦੇ ਇਹ ਨਹੀਂ ਸੋਚਦੇ ਵੀ ਅਸੀਂ ਉਹਨਾਂ ਦੇ ਜਿਹੜੇ ਰੈਣ ਬਸੇਰੇ ਸੀਗੇ, ਜਿੱਥੇ ਉਹਨਾਂ ਨੂੰ ਰਹਿਣਾ ਚੰਗਾ ਲੱਗਦਾ ਸੀ, ਅਸੀਂ ਉਹ ਸਾਰੇ ਹੀ ਪੌਦੇ ਨਸ਼ਟ ਕਰਤੇ ਹੈ। ਉਹਨਾਂ ਦਾ ਜਿਹੜਾ ਮਾਹੌਲ ਹੈ, ਜਿਹੜਾ ਰਹਿਣ ਦਾ ਸੀ, ਉਹ ਹੁਣ ਇੱਥੇ ਤਾਂ ਰਹਿਣਾ ਪਸੰਦ ਨਹੀਂ ਕਰਦੇ, ਕਿਉਂਕਿ ਵੀ ਉਹ ਮਾਹੌਲ ਹੀ ਨਹੀਂ ਬਣ ਰਿਹਾ। ਜਿਹੜੇ ਪੌਦਿਆਂ ਦੇ ਵਿੱਚ ਉਹਨਾਂ ਨੇ ਆਲ੍ਹਣੇ ਪਾਉਣੇ ਸੀਗੇ ਆ ਕੇ। ਇਹ ਵੇਖੋ ਨਾ, ਜਿਵੇਂ ਇੱਥੇ ਹੁਣ ਬੋਹੜ ਵੀ ਲਾਏ ਗਏ ਆ, ਬੋਹੜ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਲਾਏ ਗਏ ਆ।
ਸਭ ਤੋਂ ਵਧੀਆ ਕਰਮ ਜੇ ਆਪਾਂ ਕਿਹਾ ਜਾਵੇ ਨਾ, ਇਸ ਏਰੀਏ ਲਈ ਇਹ ਇੱਕ ਦਿਨ ਵਰਦਾਨ ਹੋਵੇਗਾ, ਜਿਹੜਾ ਇਹ ਜੰਗਲ ਲਾਇਆ ਗਿਆ। ਹੁਣ ਆਪਾਂ ਸਾਰੇ ਪੰਜਾਬ ਵਾਸੀ ਇਸ ਪਿੰਡ ਦੇ ਇਹੋ ਜਿਹੇ ਕੀਤੇ ਨੇਕ ਕਰਮ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਏ। ਇਹ ਇੱਕ ਮਾਡਲ ਹੈ ਸਾਡੇ ਸਾਹਮਣੇ। ਜਿਹੜੇ ਭੈਣ ਭਰਾ ਕਹਿ ਦਿੰਦੇ ਆ ਕਿ ਵੀ ਹੁਣ ਨਹੀਂ ਪੋਸੀਬਲ ਹੈਗਾ, ਸੰਭਵ ਹੈ ਜੇਕਰ ਆਪਾਂ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਕਰਨਾ ਕੋਈ ਵੀ ਗੁਨਾਹ ਨਹੀਂ ਹੁੰਦਾ। ਇਹਨਾਂ ਨੇ ਵੀ ਤਾਂ ਇੱਕ ਕੋਸ਼ਿਸ਼ ਕਰੀ ਹੈ ਨਾ। ਹੁਣ ਆਪਾਂ ਇਹ ਨਹੀਂ ਨਾ ਕਹਿ ਸਕਦੇ ਵੀ ਹੋ ਨਹੀਂ ਸਕਦਾ। ਬਹੁਤ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਥਾਵਾਂ ਪਈਆਂ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ ਤੇ ਉਹ ਵੀਰਾਨ ਰਹਿ ਜਾਂਦੀਆਂ ਜਾਂ ਉਹਨਾਂ ਨੂੰ ਵਾਹੀਯੋਗ ਬਣਾ ਲੈਂਦੇ ਆ। ਪਰ ਜਿਹੜਾ ਆਹ ਪੁੰਨ ਦਾ ਕੰਮ ਕੀਤਾ ਗਿਆ, ਇਹ ਪਿੰਡ ਧਲੇਵਾਂ ਦੇ ਵਾਸੀ ਇਸ ਦੇ ਨਾ ਵਧਾਈ ਦੇ ਪਾਤਰ ਆ। ਗੁਰਬਾਣੀ ਦੇ ਵਿੱਚ ਵੀ ਅਸੀਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਪਰ ਆਪਾਂ ਲਾਗੂ ਕਿੰਨਾ ਕੁ ਕਰਦੇ ਹਾਂ? ਗੁਰੂ ਸਾਹਿਬ ਜੀ ਸਾਨੂੰ ਕਹਿੰਦੇ ਆ, ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾਂ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਈ ਕਿੱਲਿਆਂ ਦੇ ਵਿੱਚ ਜਿਹੜੇ ਪੌਦੇ ਲਾਏ ਗਏ ਆ, ਪਵਨ ਗੁਰੂ ਜੋ ਸ਼ਬਦ ਹੈ ਉਸ ਨੂੰ ਸਮਰਪਿਤ ਜਿਹੜੀ ਇਹ ਸੇਵਾ ਕੀਤੀ ਗਈ ਹੈ ਪਿੰਡ ਵਾਸੀਆਂ ਵੱਲੋਂ, ਇਹ ਬਹੁਤ ਹੀ ਸ਼ਲਾਘਾਯੋਗ ਹੈ ਜੀ। ਹੁਣ ਆਪਾਂ ਇਸ ਪਿੰਡ ਤੋਂ ਸੇਧ ਲਈਏ ਤੇ ਆਪਣੇ ਪਿੰਡਾਂ ਦੇ ਵਿੱਚ ਜਿੰਨੀਆਂ ਵੀ ਵਾਧੂ ਜ਼ਮੀਨਾਂ ਪਈਆਂ ਰੋਡ ਦੇ ਕਿਨਾਰੇ, ਚਾਹੇ ਆਪਣੇ ਜਿਹੜੀਆਂ ਸਾਂਝੀਆਂ ਥਾਵਾਂ ਜਿਹੜੀਆਂ ਵੀਰਾਨ ਹੋਈ ਜਾਂਦੀਆਂ ਜਾਂ ਲੋਕੀ ਉਹਨਾਂ ਨੂੰ ਵਾਹੀਯੋਗ ਬਣਾ ਕੇ ਉਹਨਾਂ 'ਤੇ ਕਬਜ਼ਾ ਕਰ ਲੈਂਦੇ ਆ, ਇਹ ਸਭ ਤੋਂ ਬਿਹਤਰ ਤਰੀਕਾ ਹੈ ਤੇ ਸਭ ਤੋਂ ਨੇਕ ਸੇਵਾ ਹੈ। ਜੇਕਰ ਆਪਾਂ ਉਹਨਾਂ ਦੇ ਉੱਪਰ ਇਸ ਪਿੰਡ ਵਾਸੀਆਂ ਵਾਂਗੂ ਇੱਕ ਮਿੰਨੀ ਜੰਗਲ ਲਾ ਲਈਏ, ਤਾਂ ਕਿ ਜਿਹੜਾ ਆਪਣੇ ਪੰਜਾਬ ਦਾ, ਪੂਰੇ ਦੇਸ਼ ਭਰ ਦਾ ਜਿਹੜਾ ਹੈ ਨਾ ਪ੍ਰਦੂਸ਼ਣ ਪੱਧਰ ਹੈ, ਉਹ ਨੀਵਾਂ ਹੋ ਸਕੇ ਤੇ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਵਾਕ ਅਨੁਸਾਰ ਅਸੀਂ ਆਪਣੀ ਸੇਵਾ ਕਰ ਸਕੀਏ ਜੀ।